ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਦੀ ਵੱਡੀ ਅਪਡੇਟ ਆ ਕਿ ਯੂਨੀਵਰਸਿਟੀ ਦੇ ਸਾਰੇ ਵਿਦਿਆਰਥੀ ਜਿਹੜੇ ਹੁਣ ਦੋ ਨੰਬਰ ਗੇਟ ਵਾਲੇ ਪਾਸੇ ਨੂੰ ਜਿਹੜੇ ਹੈਗੇ ਇਸ ਵਕਤ ਜਾ ਰਹੇ ਆ। ਕਾਰਨ ਕਿ ਖਬਰ ਮਿਲੀ ਹੈ ਕਿ ਉਧਰਲਾ ਜਿਹੜਾ ਗੇਟ ਬੰਦ ਕਰਤਾ ਹੈ। ਸੋ ਜਿਹੜੇ ਹੁਣ ਦੋ ਮਿੰਟ ਪਹਿਲਾਂ ਮੈਂ ਲਾਈਵ ਹੋਇਆ ਕਿ ਬਿਲਕੁਲ ਸ਼ਾਂਤੀ ਸੀ, ਤੇ ਇਸ ਵਕਤ ਜਿਹੜਾ ਹੈਗਾ ਸਾਰੇ ਵਿਦਿਆਰਥੀ ਆ ਜਿਹੜੇ ਗੇਟ ਖੁਲਾਉਣ ਵਾਸਤੇ ਜਾ ਰਹੇ। ਪਰ ਇਹ ਵੀ ਨਹੀਂ ਹੋ ਸਕਦਾ, ਇਹ ਵੀ ਇੱਕ ਚਾਲ ਹੋ ਸਕਦੀ ਹੈ ਕਿ ਸਾਰੀ ਜਨਤਾ ਨੂੰ ਉਧਰਲੇ ਪਾਸੇ ਲੈ ਕੇ ਦੋ ਨੰਬਰ ਗੇਟ ਵਾਲੇ ਪਾਸੇ, ਤੇ ਉਧਰਲੇ ਪਾਸੇ ਹੋ ਸਕਦਾ ਪਿੱਛੋਂ ਧਰਨੇ ਵਾਲੀ ਜਗ੍ਹਾ ਦੇ ਉੱਪਰ ਕਾਰਵਾਈ ਕਰਦੇ, ਉੱਥੇ ਵੀ ਇੱਕ ਬੰਦਾ ਛੱਡਿਆ, ਦੇਖਦੇ ਆ ਕੀ ਬਣਦਾ। ਪਰ ਫਿਲਹਾਲ ਇਸ ਵਕਤ ਸਾਰੇ ਵਿਦਿਆਰਥੀ, ਵੱਡੀ ਅਪਡੇਟ ਹੈ, ਸਾਰੇ ਵਿਦਿਆਰਥੀ ਯੂਨੀਵਰਸਿਟੀ ਦੇ ਗੇਟ ਵੱਲ ਦੌੜ ਰਹੇ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਤੇ ਪਿੱਛੇ ਵੀ। ਸੋ ਇਸ ਵਕਤ ਇੱਧਰਲੇ ਪਾਸੇ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਉਹ ਵੀ ਲੱਗ ਚੁੱਕੀਆਂ ਨੇ। ਸੋ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵਿਦਿਆਰਥੀ ਜਿਹੜੇ ਹੈਗੇ ਆ ਬਹੁਤ ਤੇਜ਼ੀ ਨਾਲ ਜਿਹੜੇ ਦੋ ਨੰਬਰ ਗੇਟ ਦੋ ਨੰਬਰ ਗੇਟ ਵੱਲ ਜਾ ਰਹੇ ਆ। ਇਸ ਵਕਤ ਦੀ ਵੱਡੀ ਦੋ ਨੰਬਰ ਗੇਟ, ਫਿਲਹਾਲ ਸਥਿਤੀ ਨੂੰ ਇਸ ਵਕਤ ਤੁਸੀਂ ਦੇਖ ਸਕਦੇ ਹੋ। ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ, ਕਿਉਂਕਿ ਸਥਿਤੀ ਆ ਜਿਹੜੀ ਇਸ ਵਕਤ ਯੂਨੀਵਰਸਿਟੀ ਦਾ ਦੋ ਨੰਬਰ ਗੇਟ ਬੰਦ ਕਰਤਾ, ਪੁਲਿਸ ਲੱਗੀ ਹੋਈ ਹੈ, ਠੀਕ ਹੈ। ਤੇ ਮੈਂ ਤੁਹਾਨੂੰ ਲਾਈਵ ਕਰਦਾ, ਨਾਲ ਸ਼ੇਅਰ ਕਰੀ ਜਾਓ ਤੇ ਦੁਨੀਆ ਨੂੰ ਦਿਖਾਓ ਕੀ ਹੋ ਰਿਹਾ। ਫਿਲਹਾਲ ਇਸ ਵਕਤ ਮੈਂ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਧਰ ਪੁਲਿਸ ਦੀਆਂ ਗੱਡੀਆਂ ਦੇਖ ਸਕਦੇ ਹੋ,
ਯੂਨੀਵਰਸਿਟੀ ਪੰਜਾਬ ਦੀ
ਪੁਲਿਸ ਦੀਆਂ ਗੱਡੀਆਂ।
ਸਤਿ ਸ੍ਰੀ ਅਕਾਲ।
ਇਸ ਵਕਤ ਮੈਨੂੰ ਲੱਗਦਾ ਬੈਰੀਕੇਡਿੰਗ ਤੋੜੀ ਜਾ ਰਹੀ ਹੈ। ਬੈਰੀਕੇਡ ਲਾਏ ਗਏ ਸੀਗੇ, ਬੈਰੀਕੇਡ ਤੋੜੇ ਜਾ ਰਹੇ ਵਿਦਿਆਰਥੀਆਂ ਦੁਆਰਾ। ਬੈਰੀਕੇਡਿੰਗ ਜਿਹੜੀ ਕੀਤੀ ਸੀ ਉਹ ਤੋੜੀ ਜਾ ਰਹੀ ਹੈ।
ਇਹਨੂੰ ਬੁਲਾਓ, ਓਐਸਡੀ ਨੂੰ ਬੁਲਾਓ ਯਾਰ। ਯੂਨੀਵਰਸਿਟੀ ਸਿਕਿਉਰਿਟੀ ਦਾ ਓਐਸਡੀ ਨੂੰ ਬੁਲਾਓ ਯਾਰ। ਓਐਸਡੀ ਬੁਲਾਓ, ਓਐਸਡੀ ਬੁਲਾਓ ਜੀ, ਓਐਸਡੀ।
ਇਹ ਕਿਹੜਾ ਰਾਜ ਚਲਾਉਣ ਨੂੰ ਫਿਰਦੇ ਯੂਨੀਵਰਸਿਟੀ ਚ?
ਕੀ ਸਾਹਿਬ ਹੈ ਜੀ? ਭਾਈ ਜੀ, ਓਐਸਡੀ ਨੂੰ ਬੁਲਾਓ ਹੁਣੇ, ਸਿਕਿਉਰਿਟੀ ਚੀਫ ਨੂੰ ਬੁਲਾਓ, ਸਿਕਿਉਰਿਟੀ ਚੀਫ ਨੂੰ ਬੁਲਾਓ।
ਮਾੜੇ
ਬੋਲੋ ਗੱਲਾਂ ਕਿਸੇ ਕੱਟ ਮਾਰਨਾ ਹੈ ਪੂਰੀ ਹੋ ਜੂਗੀ।
ਸੋ ਸਾਰੇ ਬੈਰੀਕੇਡ ਜਿਹੜੇ ਹੈਗੇ ਆ, ਕਿਉਂਕਿ ਆਹ ਰਾਹ ਬੰਦ ਕੀਤਾ ਸੀ ਜਿੱਥੋਂ ਗੱਡੀਆਂ ਤੁਹਾਨੂੰ ਦਿਖ ਰਹੀਆਂ, ਠੀਕ ਹੈ, ਤਾਂ ਯੂਨੀਵਰਸਿਟੀ ਦੇ ਸਟੂਡੈਂਟ ਲਗਾਤਾਰ ਬੈਰੀਕੇਡਿੰਗ ਜਿਹੜੇ ਹੈਗਾ ਤੋੜ ਰਹੇ ਆ, ਸੁੱਟ ਰਹੇ ਆ, ਕਿਉਂਕਿ ਉਧਰੋਂ ਤੁਸੀਂ ਇਸ ਵਕਤ ਤਸਵੀਰਾਂ ਪੰਜਾਬ ਯੂਨੀਵਰਸਿਟੀ ਤੋਂ ਲਾਈਵ ਦੇਖ ਰਹੇ ਹੋ। ਗੁਰਪ੍ਰੀਤ ਕੋਟਲੀ ਫੇਸਬੁੱਕ ਪੇਜ ਤੇ, ਗੁਰਪ੍ਰੀਤ ਕੋਟਲੀ ਇੰਸਟਾਗ੍ਰਾਮ ਤੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆ ਇਹ ਗੇਟ ਆ, ਇੱਥੋਂ ਇਹ ਬੰਦ ਹੋਣ ਦੀਆਂ ਖਬਰਾਂ ਆਈਆਂ ਸੀ ਕਿ ਇਹਨੂੰ ਬੰਦ ਕੀਤਾ ਗਿਆ, ਤੇ ਫਿਲਹਾਲ ਆ ਜਿਹੜਾ ਹੈਗਾ ਵਿਦਿਆਰਥੀਆਂ ਦੁਆਰਾ ਉਹ ਖੋਲ੍ਹਿਆ ਗਿਆ। ਲਗਭਗ ਰਾਤ ਦੇ ਨੌ ਵੱਜ ਕੇ ਬਾਰਾਂ ਮਿੰਟ ਹੋ ਗਏ ਨੇ। ਸੋ
ਬੰਦ ਕਰ ਦੇ ਗੇਟ, ਗੇਟ ਬੰਦ ਕਰ ਦੋ ਉਧਰ।
ਇਹ ਦੋ ਨਾ ਇਧਰੋਂ ਜਿਹੜਾ ਹੈਗਾ ਹਾਂ ਆਪਾਂ ਕਹੇ ਚੀਫ ਨਾਲ ਗੱਲਬਾਤ ਹੋ ਰਹੀ ਹੈ।
ਓਏ ਬਾਈ, ਗੇਟ ਬੰਦ ਕਰਨ ਲੱਗੇ ਨੇ, ਗੇਟ ਤੇ ਆ ਜਾਓ, ਉਹ ਗੇਟ ਤੇ ਆ ਜਾਓ।
ਖੋਲੋ ਤੁਸੀਂ, ਆ ਜਾਓ, ਰਾਹ ਖੋਲੋ, ਆ ਚੱਕੋ, ਸਾਰੀ ਰਾਤ ਖੁੱਲੂ।
ਪਹਿਲਾਂ ਤਾਂ ਸਰ ਅਸੀਂ ਰੋਡ ਤੇ ਸੀ, ਹੁਣ ਤਾਂ ਸਹੀ ਅੰਦਰ ਆ।
ਬਾਈ। ਹਾਂ, ਸਾਰੇ ਪੰਜਾਬ ਦਾ ਮਸਲਾ, ਸਾਰਾ ਪੰਜਾਬ ਨਾ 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 ਨਾ।
ਜਿਹੜਾ ਮਰਜ਼ੀ ਆਵੇ
ਮੇਰੇ ਮਾੜੀ ਮੈਂ ਵੀਡੀਓ ਕਰਨੇ ਮਾੜਾ।
ਸਰ, ਮੇਰੇ ਘਰੋਂ ਮੇਰੇ ਬਾਪ ਆ ਰਹੇ, ਮੇਰੀ ਮਾਂ ਆ ਰਹੀ ਹੈ, ਕਿਹਨੂੰ ਕਿਹਨੂੰ ਰੋਕੂ? ਮੇਰੇ ਰਿਸ਼ਤੇਦਾਰ ਆਉਣਗੇ।
ਸਰ, ਪਿੰਡੋਂ ਇੰਨੇ ਬੰਦੇ ਆਏ
ਆ ਰਹੇ, ਸਾਡਾ ਸਾਰਾ ਪਿੰਡ ਆ ਰਿਹਾ ਆ।
ਪਿੰਡ ਆ ਰਿਹਾ ਜੀ।
ਸਾਰਾ ਪੰਜਾਬ ਆਊ।
ਸਾਰਾ ਪੰਜਾਬ ਆਊ ਜੀ, ਸਾਰਾ ਪੰਜਾਬ। ਗੁਰਦ- ਗੁਰਦੁਆਰੇ ਸਾਰੇ ਨੇ ਅਨਾਉਂਸਮੈਂਟ ਕਰਾਤੀ ਹੈ, ਸਾਰਾ ਪਿੰਡ ਤਿਆਰ ਹੈ ਜੀ।
ਜਿਹੜੇ ਜਿਹੜੇ ਅਠਾਈ ਪਿੰਡ ਅਠਾਈ ਪਿੰਡ ਜਾੜ ਕੇ ਜਿਹੜੇ ਚੰਡੀਗੜ੍ਹ ਬਣੇ ਉਹ ਵੀ ਆਊ ਕਰੋਗੇ ਗੱਲ। ਇੰਨੀ ਕੁ ਗੱਲ ਹੈ ਜੀ, ਸਾਰੇ ਪੰਜਾਬੀਆਂ ਦਾ ਮਸਲਾ, ਸਾਰੇ ਪੰਜਾਬੀ ਆਉਣਗੇ। ਕਿਰਪਾ ਕਰਕੇ ਸਾਨੂੰ ਇਨਸਾਈਟ ਨਾ ਕਰੋ, ਅਸੀਂ ਪੀਸਫੁਲ ਕਰਨਾ ਚਾਹੁੰਦੇ ਹਾਂ, ਪੀਸਫੁਲ ਰਹਿਣ ਦਿਓ ਪਲੀਜ਼।
ਕਿਰਪਾ ਕਰਕੇ ਗੇਟ ਜਿਹੜੇ ਆ ਬੰਦ ਨਾ ਕੀਤੇ ਜਾਣ। ਗੇਟ ਸਾਰੇ ਖੁੱਲੇ ਰਹਿਣ।
ਆਪਣਾ ਲੰਗਰ ਆਇਆ ਜੀ, ਅੱਧਾ ਘੰਟਾ ਲੰਗਰ ਇੱਥੇ ਖੜਾ ਰਿਹਾ ਸਾਡਾ ਲੰਗਰ ਨਹੀਂ ਅੱਧਾ ਘੰਟਾ ਇੱਥੇ ਲੰਗਰ ਆਇਆ, ਟਰੱਕ ਪੂਰੀ ਖੜਾ ਰਿਹਾ ਆ। ਅਸੀਂ ਪੀਸਫੁਲੀ ਕਰ ਰਹੇ ਹਾਂ ਸਾਰੇ। ਨਹੀਂ ਨਹੀਂ ਨਹੀਂ,
ਆਪਾਂ ਸਰ ਜੇ ਆਰਾਮ ਨਾਲ ਬੈਠੇ ਆਪਾਂ।
ਫਿਰ ਜਦੋਂ ਆਪਾਂ ਆਪਾਂ ਕੋਆਰਡੀਨੇਸ਼ਨ ਚ ਚੱਲਾਂਗੇ, ਸਾਰਾ ਕੁਝ ਪੀਸਫੁਲ, ਸਾਰਾ ਕੁਝ ਪੀਸਫੁਲ ਰਹਿਣ ਦੋ। ਆਪਾਂ ਕੰਫਲਿਕਟ ਚ ਨਾ ਆਈਏ। ਆ ਇਹ ਇਹ ਐਕਟ ਇਨਸਾਈਟ ਕਰਨ ਵਾਲਾ ਜੀ, ਇਹ ਐਕਟ ਇਨਸਾਈਟ ਕਰਨ ਵਾਲਾ। ਨਾ ਨਾ ਨਾ, ਉਹਨਾਂ ਨੂੰ ਲਿਆਓ ਜੀ, ਬੁਲਾਓ ਬੁਲਾਓ। ਇਹਨੂੰ ਕਹਿੰਦੇ ਆ ਬੁਲਾਓ, ਇਹਨੂੰ ਬੰਦ ਕਰ ਨਹੀਂ ਇਹਨਾਂ ਨੂੰ ਇਹਨਾਂ ਨੂੰ ਅੰਦਰ ਬੰਦ ਕਰ।
ਵੀ ਸੱਦ ਵਿਕਰਮ ਨੂੰ, ਸੱਦ
ਵਿਕਰਮ ਨੂੰ ਤਾਂ ਆਂਦਾ ਨਹੀਂ ਇਹਨਾਂ ਦਾ। ਵਿਕਰਮ ਅੱਜ ਤੱਕ ਨਹੀਂ ਆਇਆ।
ਫੇਰ ਹੀ ਪਤਾ ਲੱਗੂ।
ਰਜਿਸਟਰ, ਨਾ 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 ਜੀ, ਬੁਲਾਓ ਬੁਲਾਓ। ਨਾ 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 ਜੀ, ਬੁਲਾਓ ਰਜਿਸਟਰ ਨੂੰ, ਆਰਡਰ ਦਿਓ ਸਾਨੂੰ। ਕਿਹਦਾ ਆਰਡਰ ਹੈ ਜੀ? ਕਿਹਦਾ ਆਰਡਰ ਆ? ਕਿਹਦੇ ਤੁਹਾਨੂੰ ਤੁਹਾਨੂੰ ਕਿਹਨੇ ਰਿਕੁਐਸਟ
ਸਾਰਾ ਆਰਡਰ
ਤੁਹਾਨੂੰ ਕਿਹਨੇ ਰਿਕੁਐਸਟ ਕਰੀ ਆ?
ਘੰਟਾ ਘੰਟਾ ਸਾਡੀਆਂ ਗੱਡੀਆਂ ਖੜੀਆਂ।
ਰਜਿਸਟਰ ਰਜਿਸਟਰ ਬੁਲਾਓ,
ਰਜਿਸਟਰ ਬੁਲਾਓ ਇੱਥੇ, ਰਜਿਸਟਰ।
ਨਾ ਫੋਨ ਲਾਓ, ਫੋਨ ਲਾਓ ਨਾ ਨਾ ਅਸ਼ਮੀਤ
ਲਾ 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 ਕੇ ਬੈਠਾ ਆ।
ਸਰ, ਫੋਨ ਲਾ ਨਵੀਂ ਕੋਲ।
ਮੇਰੇ ਘਰ ਦੇ ਕੀ ਇੱਥੇ ਆ ਨਹੀਂ ਸਕਦੇ ਮੇਰੇ ਕੋਲ ਯੂਨੀਵਰਸਿਟੀ ਜੀ?
ਉਹ ਡਿਸਾਈਡ ਕਰਨ ਵਾਲੇ ਕੌਣ ਹੁੰਦੇ ਆ ਜੀ? ਡਿਟੈਕਟਰ ਬਣੇ ਬੈਠੇ ਆ ਇੱਥੇ।
ਮੈਂ
ਸੱਤੇ ਮਾਰ ਜਾਣਾ ਉੱਥੇ ਕੀ ਜਾਂਦਾ ਯਾਰ ਸਾਡੇ ਇੱਥੇ। ਬਾਈ ਦੋ ਮਿੰਟ ਸ਼ਾਂਤੀ, ਬਾਈ ਦੋ ਮਿੰਟ ਸ਼ਾਂਤੀ।
ਰਜਿਸਟਰ ਨੂੰ ਫੋਨ ਲਾਉਣਾ।
ਫੋਨ ਲਾਣਾ ਰਜਿਸਟਰ ਨੂੰ, ਖੜ ਜਾਓ।
ਜੇ ਫੋਨ ਨਾ ਚੱਕਦਾ, ਇਹਨੂੰ ਘਰੋਂ ਚੱਕ ਕੇ ਜਾਓ। ਨਾ ਨਾ, ਫਿਰ ਅਸੀਂ ਅਸੀਂ ਘਰੇ ਅਸੀਂ ਘਰੇ ਚੱਕਣ
ਘੰਟੀ ਵੱਜ ਰਹੀ ਆ ਬਾਈ, ਘੰਟੀ ਵੱਜ ਰਹੀ ਆ।
ਬੋਲਿਓ ਨਾ ਬਾਈ ਕੁਝ ਵਿੱਚ ਬੋਲਿਓ ਨਾ।
ਫਿਰ ਉਹ ਦੇ ਉਹ ਦੇ ਕੇ ਆਰਡਰ ਘਰੇ ਬਹਿ ਜਾਓ। ਤੁਸੀਂ ਸਾਨੂੰ ਇਨਸਾਈਟ ਕਰੀ ਜਾਂਦੇ ਹੋ ਭਾਜੀ। ਅਸੀਂ ਨਹੀਂ ਕਰ ਰਹੇ, ਸਾਨੂੰ ਜਾਣ
ਖਰਾਬ ਹੈ ਜੀ, ਤੁਸੀਂ ਕਰੀ ਜਾ ਰਹੇ ਹੋ ਸਾਨੂੰ।
ਸਾਡੀ ਰਿਕੁਐਸਟ, ਅਸੀਂ ਹੱਥ ਹੱਥ ਜੋੜ ਕੇ ਨਾ ਜੀ, ਇਹ ਮਸਲਾ ਹੀ ਪੰਜਾਬ ਦਾ ਮਸਲਾ ਹੀ ਪੰਜਾਬ ਦਾ ਮਸਲਾ ਹੀ ਮਸਲਾ ਹੀ
ਨਹੀਂ ਨਹੀਂ, ਲਾਈਵ ਲਾਈਵ। ਯੂਨੀਵਰਸਿਟੀ ਦਾ ਦਿਖ ਨਹੀਂ ਰਿਹਾ।
ਸਰ, ਮਸਲਾ ਸਾਡੀ ਹੋਂਦ ਦਾ ਬਣ ਗਿਆ। ਮਸਲਾ ਪੰਜਾਬ ਦਾ ਭਾਜੀ, ਪੰਜਾਬ ਦਾ
ਜਿਹੜਾ ਹੈਗਾ ਉਹ ਆਪਾਂ ਗੱਲ ਕਰਕੇ ਉਧਰ ਲੱਗਿਆ ਹੋਇਆ। ਸੋ ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤਾਂ ਇਸ ਵਕਤ ਜਿਹੜਾ ਗੇਟ ਖੋਲਿਆ ਬੰਦ ਸੀਗਾ, ਦੋ ਨੰਬਰ ਗੇਟ ਬੰਦ ਕਰ ਦਿੱਤਾ ਗਿਆ ਸੀਗਾ, ਉਹਨੂੰ ਖੋਲਿਆ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਵਕਤ ਆ ਰਹੇ ਆ ਲਗਾਤਾਰ ਸਪੋਰਟ ਕਰਨ ਵਾਸਤੇ, ਕਿਉਂਕਿ ਕੋਈ ਰਾਤਾਂ ਨੂੰ ਤੁਰਿਆ ਵਾ, ਗੱਡੀਆਂ ਦੇ ਨੰਬਰਾਂ ਤੇ ਦੇਖ ਸਕਦੇ ਹੋ ਪੀਬੀ ਛਿਆਹਠ ਵੀ ਹਨਾ। ਕਾਰਨ ਹੈ ਕਿ ਜਿਹੜੇ ਲੋਕ ਸਪੋਰਟ ਕਰਨ ਆਏ ਸੀ ਉਹਨਾਂ ਨੂੰ ਰੋਕਿਆ ਜਿਹੜਾ ਹੈਗਾ ਲਗਾਤਾਰ ਜਾ ਰਿਹਾ ਸੀਗਾ, ਠੀਕ ਆ। ਕਾਰਨ ਹੈ ਕਿਉਂਕਿ ਅੱਜ ਦੀ ਰਾਹਤ ਬੜੀ ਅਹਿਮ ਹੈ ਤੇ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਾਂ ਨੇ ਦੁਬਾਰਾ ਤੋਂ ਜਿਹੜਾ ਹੈਗਾ ਗੇਟ ਖੁਲਾਇਆ ਖੁਦ ਨਾਲ। ਜਿਹੜਾ ਇਸ ਵਕਤ ਆਪਾਂ ਗੱਲ ਕਰੀਏ ਤਾਂ ਉਧਰਲੇ ਪਾਸੇ ਜੇ ਗੱਲ ਕਰਕੇ ਜਿਹੜੇ ਸਟੂਡੈਂਟ ਕੌਂਸਲ ਦੇ ਮੈਂਬਰ, ਉਹਨਾਂ ਨੇ ਜਿਹੜਾ ਹੈਗਾ ਵੀਸੀ ਨੂੰ, ਰਜਿਸਟਰਾਰ ਨੂੰ, ਉਹਨਾਂ ਨੂੰ ਫੋਨ ਮਿਲਾਇਆ ਵਾ ਵੀ ਇਹ ਜਿਹੜੀ ਹੈਗਾ ਸਟੂਡੈਂਟ ਦੀ ਯੂਨੀਵਰਸਿਟੀ ਆ, ਸਟੂਡੈਂਟਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਦੋਸਤਾਂ ਨੂੰ ਆਉਣ ਤੋਂ ਨਹੀਂ ਰੋਕਿਆ ਜਾ ਸਕਦਾ। ਸੋ ਲਗ
ਚਲੋ ਬਾਈ, ਚਲੋ ਚਲੋ ਚਲੋ। Chandigarh police go back, go back, go back. Chandigarh police go
ਇਸ ਵਕਤ ਚੰਡੀਗੜ੍ਹ ਪੁਲਿਸ ਤੇ ਸਟੂਡੈਂਟਾਂ ਦੇ ਵਿਚਕਾਰ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਰੇ ਲੱਗ ਰਹੇ ਆ। ਜਿਹੜਾ ਇੱਕ ਖੋਲਣ ਨਹੀਂ ਰਹੇ। ਸੋ ਇਸ ਵਕਤ ਜਿਹੜਾ ਹੈਗਾ ਵਿਦਿਆਰਥੀਆਂ ਤੇ ਪੁਲਿਸ ਤੇ ਸਿਕਿਉਰਿਟੀ ਦੇ ਵਿਚਕਾਰ ਇਸ ਵਕਤ ਜਿਹੜਾ ਕਨਫਲਿਕਟ ਆ ਉਹ ਜਾਰੀ ਹੈ, ਠੀਕ ਆ। ਵਿਦਿਆਰਥੀ ਕਹਿ ਰਹੇ ਆ ਕਿ ਜਿਹੜੇ ਸਾਡੀ ਸਪੋਰਟ ਦੇ ਵਿੱਚ ਆ ਰਹੇ ਆ ਰਾਤ ਨੂੰ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਲਾਈਨ ਲੱਗੀ ਹੋਈ ਆ, ਠੀਕ ਆ, ਕਿ ਇਹਨਾਂ ਨੂੰ ਜਿਹੜਾ ਆਉਣ ਦਿੱਤਾ ਜਾਵੇ, ਸਪੋਰਟ ਦੇ ਵਿੱਚ ਆ ਰਹੇ ਆ। ਚੰਡੀਗੜ੍ਹ ਪੁਲਿਸ ਕਹਿੰਦੀ ਆ ਕਿ ਅਸੀਂ ਇਹਨਾਂ ਨੂੰ ਜਿਹੜਾ ਆਊਟਸਾਈਡਰ ਨੂੰ ਅਲਾਉਡ ਨਹੀਂ ਕਰਦੇ। ਦੋ ਨੰਬਰ ਗੇਟ ਬੰਦ ਕਰ ਦਿੱਤਾ ਗਿਆ ਸੀ, ਦੋ ਨੰਬਰ ਗੇਟ ਖੁਲਾ ਵੀ ਦਿੱਤਾ ਗਿਆ ਤੇ ਵਿਦਿਆਰਥੀ ਕੋਲੇ ਖੜ ਕੇ ਜਿਹੜਾ ਅੰਦਰ ਗੱਡੀਆਂ ਲੈ ਕੇ ਜਾ ਰਹੇ ਆ। ਸੋ ਇਸ ਵਕਤ ਬਹੁਤ ਹੀ ਆਪਾਂ ਗੱਲ ਕਰਕੇ ਠੀਕ ਹੈ। ਸੋ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਗੁਰਪ੍ਰੀਤ ਕੋਟਲੀ ਫੇਸਬੁੱਕ ਪੇਜ ਤੇ ਲਗਾਤਾਰ ਦੇਖ ਰਹੇ ਹੋ, ਤੁਸੀਂ ਇਹਨੂੰ ਫੋਲੋ ਕਰ ਲਓ। ਲਗਾਤਾਰ ਪੂਰੀ ਰਾਤ ਜਿਹੜੀ ਹੈਗੀ ਹੈ ਤੁਹਾਨੂੰ ਪਲ ਪਲ ਦੀ ਖਬਰ ਦਿੰਦਾ ਰਹੂੰਗਾ ਤੇ ਨਾਲ ਨਾਲ ਜਿਹੜਾ ਹੈਗਾ ਵੱਧ ਤੋਂ ਵੱਧ ਦੁਨੀਆ ਤੱਕ ਪਹੁੰਚਾਓ, ਠੀਕ ਹੈ। ਸੋ ਲਗਾਤਾਰ ਯੂਨੀਵਰਸਿਟੀ ਦੇ ਵਿੱਚੋਂ, ਕਿਉਂਕਿ ਇਹ ਗੱਡੀਆਂ ਨੂੰ ਰੋਕ ਦਿੱਤਾ ਗਿਆ ਸੀਗਾ, ਬਾਹਰੋਂ ਆਉਣ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਰੋਕ ਦਿੱਤਾ ਗਿਆ ਸੀਗਾ, ਕਹਿ ਦਿੱਤਾ ਗਿਆ ਸੀਗਾ ਕਿ ਜਿਹੜਾ ਵੀ ਸਟੂਡੈਂਟ ਬਾਹਰੋਂ ਆ ਰਿਹਾ, ਸਟੂਡੈਂਟ ਜਿਹੜਾ ਹੈਗਾ ਹਮਾਇਤ ਦੇ ਉੱਪਰ, ਉਹ ਨਹੀਂ ਆਉਣ ਦਿੱਤੇ ਜਾਣਗੇ। ਫਿਲਹਾਲ ਅੱਧੀ ਰਾਤ ਨੂੰ ਵੀ ਜਵਾਕ ਆ ਰਹੇ ਆ। ਤੁਸੀਂ ਦੇਖ ਲਓ ਵੀ ਕਿੱਥੋਂ ਜਿਹੜਾ ਹੈਗਾ ਚੰਡੀਗੜ੍ਹ ਦੇ, ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ ਲੋਕ ਜਿਹੜੇ ਹੈਗੇ ਇਸ ਪ੍ਰੋਟੈਸਟ ਨੂੰ ਸਮਾ ਜਿਹੜਾ ਹੈਗਾ ਆਪਾਂ ਗੱਲ ਕਰਕੇ ਸ਼ਾਮਲ ਹੋਣ ਵਾਸਤੇ ਅੱਧੀ ਤੁਸੀਂ ਦੇਖ ਸਕਦੇ ਹੋ ਇਸ ਵਕਤ ਦੀਆਂ ਤਸਵੀਰਾਂ ਤੇ ਮੈਂ ਅੱਗੇ ਤੁਹਾਨੂੰ ਦਿਖਾਉਣਾ। ਇੱਕ ਮਿੰਟ ਯਾਰ, ਵਿੱਚ ਨਾ ਕਰ। ਸੋ ਇਧਰਲੇ ਪਾਸੇ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਰੇ ਲਗਾਤਾਰ ਲੱਗ ਰਹੇ ਆ ਤੇ ਤਕਰਾਰ ਦਾ ਮਾਹੌਲ ਆ ਜਿਹੜਾ ਇਸ ਵਕਤ ਬਣਿਆ ਹੋਇਆ ਹੈ। ਬਾਈ ਮਾੜਾ ਰਾਹ ਖੋਲੋ ਯਾਰ। ਸੋ ਲਗਾਤਾਰ ਜਿਹੜੀਆਂ ਆਪਾਂ ਗੱਲ ਕਰਕੇ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਰੇ ਲੱਗ ਰਹੇ ਆ ਲਗਾਤਾਰ। ਜੇ ਗੱਲ ਕਰਕੇ ਤਾਂ ਜਿਹੜਾ ਹੈਗਾ ਜਿਹੜੇ ਲੋਕ ਪ੍ਰੋਟੈਸਟ ਦੇ ਵਿੱਚ
ਹੌਲੀ ਚੱਲ ਹੌਲੀ।
ਸੋ ਲਗਾਤਾਰ ਜਿਹੜਾ ਹੈਗਾ ਆਪਾਂ ਗੱਲ ਕਰਕੇ ਸਟੂਡੈਂਟ ਆ ਦੁਬਾਰਾ ਅੱਡ ਅੱਡ ਥਾਂ ਤੇ, ਇਧਰਲੇ ਪਾਸੇ ਜਿਹੜਾ ਪੁਲਿਸ ਤੇ ਸਟੂਡੈਂਟਾਂ ਦੇ ਵਿਚਕਾਰ
ਪੁਲਿਸ ਸਟੂਡੈਂਟ ਨਾਲ ਧੱਕਾ ਕਰ ਰਹੀ ਹੈ ਇਸ ਟਾਈਮ ਪੁਲਿਸ ਵੱਲੋਂ।
ਇੱਥੇ।
ਸੋ ਇਸ ਵਕਤ ਆਪਾਂ ਕਿ ਵਿਦਿਆਰਥੀ ਤੇ ਪੁਲਿਸ ਕਰਮੀ ਉਲਝਦੇ ਨਜ਼ਰ ਆ ਰਹੇ ਆ। ਬ- ਕੌਂਸਲ ਦੇ ਜਿਹੜੇ ਪ੍ਰਧਾਨ ਨੇ, ਕੌਂਸਲ ਦੇ ਮੈਂਬਰ ਨੇ, ਉਹ ਵੀ ਲਗਾਤਾਰ ਜਿਹੜਾ ਹੈਗਾ ਅ, ਮਾਮਲੇ ਨੂੰ ਜਿਹੜਾ ਆਪਾਂ ਗੱਲ ਕਰਗੇ ਹੱਲ ਕਰਾਉਣ ਵਾਸਤੇ ਲਗਾਤਾਰ ਲੱਗੇ ਹੋਏ। ਤੁਸੀਂ ਅਸ਼ਮੀਤ ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਪ੍ਰੈਜ਼ੀਡੈਂਟ ਕਿਉਂਕਿ ਏਬੀਵੀਪੀ ਦਾ ਉਹ ਇੱਥੇ ਬਿਲਕੁਲ ਸ਼ਾਮਲ ਨਹੀਂਗਾ। ਤੇ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਅਰੇ ਲੱਗ ਰਹੇ ਆ। ਚੰਡੀਗੜ੍ਹ ਪੁਲਿਸ ਨੂੰ ਬਾਹਰ ਜਾਣ ਵਾਸਤੇ ਕਿਹਾ ਜਾ ਰਿਹਾ, ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਨੂੰ ਕਿਹਾ ਜਾ ਰਿਹਾ ਕਿ ਬਾਹਰ ਜਾਓ ਤੇ ਸਟੂਡੈਂਟਾਂ ਨੂੰ ਕਿਹਾ ਜਾ ਰਿਹਾ, ਸਟੂਡੈਂਟ ਜਾ ਰਿਹਾ ਇਸ ਵਕਤ ਬਾਹਰ। ਸੋ ਇਸ ਵਕਤ ਜਿਹੜਾ ਕਨਫਲਿਕਟ ਇੱਕ ਵਾਰ ਟਲਦਾ ਨਜ਼ਰ ਆ ਰਿਹਾ। ਬਹੁਤ ਹੀ ਆਪਾਂ ਗੱਲ ਕਰਕੇ ਆ ਜਿਹੜਾ ਹੈਗਾ, ਸੋ ਲਗਾਤਾਰ ਇਸ ਵਕਤ ਦੀਆਂ ਤਸਵੀਰਾਂ ਤੁਸੀਂ ਗੁਰਪ੍ਰੀਤ ਕੋਟਲੀ ਫੇਸਬੁੱਕ ਪੇਜ ਤੇ ਲਗਾਤਾਰ ਤੁਸੀਂ ਦੇਖ ਰਹੇ ਹੋ। ਠੀਕ ਆ, ਜਿਹੜਾ ਸਟੂਡੈਂਟ ਆ ਵਾਪਸ ਚਲੇ ਗਏ ਆ। ਸਟੂਡੈਂਟ ਜਿਹੜੇ ਹੈਗੇ ਆ ਇਸ ਵਕਤ ਇਹਨਾਂ ਨੇ ਰਾਹ ਖੁਲਾ ਕੇ, ਠੀਕ ਹੈ, ਤੇ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਤੇ ਇੱਕ ਵਾਰ ਜਿਹੜਾ ਹੈਗਾ ਸ਼ਾਂਤੀ ਜਿਹੜਾ ਦੋਨਾਂ ਧਿਰਾਂ ਦੇ ਵਿੱਚ ਹੋ ਗਈ ਹੈ। ਤਾਂ ਇਸ ਵਕਤ ਥੋੜੇ ਮੋਟੇ ਜਿਹੜੇ ਵਿਦਿਆਰਥੀ ਆ ਉਹ ਵੀ ਬਚੇ ਆ, ਪਰ ਆ ਜਿਹੜਾ ਹੈਗਾ ਚੰਡੀਗੜ੍ਹ ਪੁਲਿਸ ਗੋ ਬੈਕ ਦੇ ਨਾਅਰੇ ਲੱਗੇ ਆ। ਠੀਕ ਹੈ, ਲਗਾਤਾਰ ਕੈਮਰੇ ਸਰਵੇਲੈਂਸ ਵਧਾ ਦਿੱਤੀ ਗਈ ਹੈ। ਠੀਕ ਹੈ, ਇਧਰਲੇ ਪਾਸੇ ਜਿਹੜਾ ਅਹ ਕਿਉਂਕਿ ਚੈਕਿੰਗ ਕਰਕੇ ਗੱਡੀਆਂ ਜਿਹੜੀਆਂ ਆ ਰਹੀਆਂ ਸੀਗੀਆਂ, ਠੀਕ ਹੈ, ਵਿਦਿਆਰਥੀ ਕਹਿ ਰਿਹਾ ਕਿ ਸਾਡੇ ਜਿਹੜਾ ਇਹ ਹੱਕ ਦੇ ਵਿੱਚ ਲੋਕ ਆ ਰਹੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਤੇ ਪੁਲਿਸ ਆਪਦਾ ਜਿਹੜਾ ਹੈਗਾ ਇਹ ਦੱਸ ਰਹੀ ਹੈ ਕਿ ਕਿਉਂਕਿ ਸਿਕਿਉਰਿਟੀ ਦਾ ਮਸਲਾ ਹੋ ਜਾਂਦਾ ਇੱਕ ਵੱਡਾ। ਤੇ ਇਧਰਲੇ ਪਾਸੇ ਦੇਖ ਲਓ ਵੀ ਦੂਰ ਤੱਕ ਸਿਕਿਉਰਿਟੀ ਇੰਚਾਰਜ ਤੇ university security plus Chandigarh police ਇੱਕ ਪਾਸੇ ਜਿਹੜਾ ਹੈ ਇਹ ਆ, ਤੇ ਦੂਸਰੇ ਪਾਸੇ ਵਿਦਿਆਰਥੀ ਵਿਦਿਆਰਥੀ ਲਗਭਗ ਹੁਣ ਪਿੱਛੇ ਜੇ ਤੁਸੀਂ ਦੇਖ ਲਓ ਤਾਂ ਪਿੱਛੇ ਜਾ ਚੁੱਕੇ ਆ ਲਗਭਗ। ਆ ਜਾ, ਆ ਜਾ।
ਬਾਈ, ਸਾਰੇ ਧਰਨੇ ਨੂੰ ਹੋਈਏ ਵਾਪਸ ਯਾਰ।
ਮਾੜਾ
ਬਾਈ, ਗੇਟ ਖੁੱਲ੍ਹਾ, ਧਰਨੇ ਨੂੰ ਹੋਈਏ ਵਾਪਸ ਆਪਾਂ ਸਾਰੇ।
ਸੋ ਆ ਜਾਓ ਬਾਈ। ਸੋ ਵਾਪਸ ਅਹ, ਜਿਹੜਾ ਹੈਗਾ ਧਰਨੇ ਵੱਲ ਦਾ ਹੈਗਾ ਵਿਦਿਆਰਥੀ।
ਬਿੰਦਰ ਬਾਈ, ਪੰਜ ਬੰਦਿਆਂ ਦੀ ਡਿਊਟੀ ਲਾ ਦੇ ਇੱਥੇ ਵੀ ਜਨਾਬ, ਬਸ ਬਾਕੀ ਸਾਰੇ ਚਲੋ ਵਾਪਸ।
ਸੋ ਧਰਨੇ ਤੇ ਇਸ ਵਕਤ ਜਿਹੜਾ ਹੈਗਾ ਇਹ ਤਣਾਅ ਦਾ ਮਾਹੌਲ ਜਿਹੜਾ ਉਹ ਟਲ ਗਿਆ ਹੈ।
ਬਾਕੀ ਧਰਨੇ ਤੇ ਚਲੋ ਸਾਰੇ।
ਠੀਕ ਆ, ਤੇ ਦੋਨੇ ਜਿਹੜਾ ਹੈਗਾ ਧਿਰਾਂ ਜਿਹੜੀਆਂ ਆਪਦੀ ਥਾਂ ਤੇ ਪੋਜੀਸ਼ਨ ਦੁਬਾਰਾ। ਸੋ ਇਸ ਵਕਤ ਤੁਸੀਂ ਦੇਖ ਸਕਦੇ ਹੋ ਦੋ ਨੰਬਰ ਗੇਟ ਆ ਜਿਹੜਾ ਬਿਲਕੁਲ ਜਿਹੜਾ ਹੈਗਾ ਖੁੱਲ ਗਿਆ ਤੇ ਸ਼ਾਂਤਮਈ ਜਿਹੜਾ ਹੈਗਾ ਇੱਕ ਵਾਰ ਜਿਹੜਾ ਵਿਦਿਆਰਥੀ ਆਪਦੀਆਂ ਪੋਜੀਸ਼ਨਾਂ ਤੇ ਵਾਪਸ ਚਲੇ ਗਏ। ਸੋ ਪੰਜ ਸਟੂਡੈਂਟਾਂ ਦੀ ਜਿਹੜੀ ਡਿਊਟੀ ਇਸ ਵਕਤ ਇਸ ਗੇਟ ਤੇ ਲਾ ਦਿੱਤੀ ਗਈ ਹੈ।
ਕਿਉਂਕਿ ਵਿਦਿਆਰਥੀ ਕਹਿ ਰਿਹਾ ਕਿ ਕਿਉਂਕਿ ਇਸ ਯੂਨੀਵਰਸਿਟੀ ਨੂੰ ਚਲਾਉਂਦੀ ਆ ਵਿਦਿਆਰਥੀਆਂ ਦੀ ਕੌਂਸਲ, ਤੇ ਵਿਦਿਆਰਥੀ ਕਹਿ ਰਿਹਾ ਕਿ ਸਾਨੂੰ ਜੇ ਕੋਈ ਆਪੱਤੀ ਨਹੀਂ ਤਾਂ ਸਾਡੇ ਉੱਤੇ ਰਾਜ ਕਰਨ ਵਾਲਾ ਕੌਣ ਹੈ? ਠੀਕ ਹੈ, ਇਸੇ ਕਰਕੇ ਤਾਂ ਜਿਹੜਾ ਹੈਗਾ ਸੈਨੇਟ ਬਹਾਲ ਕੀਤੀ ਨਾ, ਕਿਉਂਕਿ ਨਹੀਂ ਤਾਂ ਪੁਲਿਸ ਦੀ ਜਿਹੜੀ ਲਗਾਤਾਰ ਦਖਲਅੰਦਾਜ਼ੀ ਹੈ ਯੂਨੀਵਰਸਿਟੀ ਦੇ ਵਿੱਚ ਜਾਰੀ ਰਹਿੰਦੀ ਹੈ। ਤਾਂ ਕਰਕੇ ਇਸੇ ਕਰਕੇ ਹੀ ਜਿਹੜਾ ਹੈਗਾ ਇਸ ਵਕਤ ਕਨਫਲਿਕਟ ਜਿਹੜਾ ਸੀਗਾ ਦੋ ਨੰਬਰ ਗੇਟ ਤੇ ਪਿਆ। ਦੋ ਨੰਬਰ ਗੇਟ ਫਿਲਹਾਲ ਦੋਨੇ ਗੇਟ ਐ ਖੋਲਤੇ ਆ ਵੀ ਭਾਈ ਆ ਜਾਓ, ਆਓ ਮਿਲੋ ਸੱਜਣੋ। ਸੋ ਤੁਸੀਂ ਵੀ ਜਿਹੜੇ ਦੇਖ ਰਹੇ ਹੋ ਤੜਕੇ ਜਿਹੜਾ ਹੈਗਾ ਜ਼ਰੂਰ ਪਹੁੰਚੋ, ਚਾਹੇ ਰਾਤ ਨੂੰ ਪਹੁੰਚੋ, ਤੇ ਬੀਬੀਆਂ ਨੂੰ ਵੀ ਕਹਿਣਾ ਆ ਵੀ ਭਾਈ ਤੁਹਾਡੀ ਤਾਂ ਟਿਕਟ ਵੀ ਨਹੀਂ ਲੱਗਦੀ, ਤੁਸੀਂ ਵੀ ਪਹੁੰਚੋ। ਸੋ ਇਸ ਵਕਤ ਆਪਾਂ ਗੱਲ ਕਰੀਏ ਨਾਲ ਨਾਲ ਤੁਹਾਨੂੰ ਮੈਂ ਜਿਹੜਾ ਹੈਗਾ ਇਧਰਲੇ ਪਾਸੇ ਦਿਖਾ ਦਈਏ ਕਿ ਯੂਨੀਵਰਸਿਟੀ ਦੇ ਸਟੂਡੈਂਟ ਆ ਜਿਹੜੇ ਇਸ ਵਕਤ ਵਾਪਸ ਜਾ ਰਹੇ ਆ। ਠੀਕ ਹੈ, ਕੌਂਸਲ ਦੇ ਮੈਂਬਰ ਆ ਜਿਹੜੇ, ਉਹਨਾਂ ਨੇ ਜਿਹੜਾ ਹੈਗਾ ਮਾਮਲਾ ਲਗਭਗ ਸੁਲਝਾ ਲਿਆ ਤੇ ਜਿਹੜੀਆਂ ਸੈਂਕੜੇ ਗੱਡੀਆਂ ਇਸ ਵਕਤ ਤੁਸੀਂ ਦੇਖਿਆ ਕਿ ਆਈਆਂ, ਉਧਰ ਥੱਲੇ ਪਾਸੇ ਜਿਹੜਾ ਪੁਲਿਸ ਆ, ਜਿਹੜੀ ਚੰਡੀਗੜ੍ਹ ਪੁਲਿਸ, ਉਹ ਵੀ ਮੁਸਤੈਦ ਹੈ। ਸੋ ਤੜਕੇ ਵੱਡਾ ਇਕੱਠ, ਤੜਕੇ ਦਾ ਕੀ ਮੈਨੂੰ ਕਹਿੰਦਾ ਰਾਤ ਰਾਤੇ ਰਾਤ ਹੀ ਹੋ ਜਾਣਾ, ਜਿਹੜੇ ਹਿਸਾਬ ਨਾਲ ਜਿਹੜਾ ਹੈਗਾ ਹੁੰਗਾਰਾ ਮਿਲ ਰਿਹਾ। ਠੀਕ ਹੈ, ਲੋਕ ਆ ਰਹੇ ਨੇ। ਸੋ ਇਦਾਂ ਆ ਇਧਰਲੇ ਪਾਸੇ ਤੁਸੀਂ ਲਗਾਤਾਰ ਜਿਹੜੀਆਂ ਹੈਗੀਆਂ ਇਹ ਇਸ ਵਕਤ ਦੀ ਕਵਰ ਜਿਹੜੀ ਤੁਸੀਂ ਗੁਰਪ੍ਰੀਤ ਕੋਹਲੀ ਫੇਸਬੁੱਕ ਪੇਜ ਤੇ ਜਿਹੜਾ ਇਸ ਵਕਤ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੋ ਨੰਬਰ ਗੇਟ ਦੀ ਹੈ। ਠੀਕ ਆ, ਵਿਦਿਆਰਥੀ ਦੁਬਾਰਾ ਜਿਹੜਾ ਇਸ ਵਾਰ ਜਿਹੜਾ ਹੈਗਾ ਧਰਨੇ ਤੇ ਜਾ ਰਹੇ ਆ। ਸੋ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਵਿਦਿਆਰਥੀ ਲਹਿਰ ਨੂੰ ਦੇਖਦੇ ਹੋ, ਉਹਦੇ ਬਾਰੇ ਤੁਸੀਂ ਜਿਹੜਾ ਹੈਗਾ ਦੱਸ ਸਕਦੇ ਹੋ। ਫਿਲਹਾਲ ਆਪਾਂ ਗੱਲਬਾਤ ਕਰਦੇ ਹਾਂ ਆ ਲਾਈਵ ਆ ਇਸ ਵਕਤ, ਕੀ ਮਾਮਲਾ ਸੀ ਤੇ ਤੜਕੇ ਆਉਣ ਵਾਲੇ ਲੋਕਾਂ ਨੂੰ ਕੀ ਕਹੋਗੇ ਤੁਸੀਂ?
ਤੜਕੇ ਆਉਣ ਵਾਲਿਆਂ ਨੂੰ ਇੰਨਾ ਹੀ ਹੈ ਵੀ ਜੇ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਆ ਜੀ, ਉੱਥੇ ਬੈਠੇ ਆ, ਤੁਸੀਂ ਇੱਕ ਫੋਨ ਕਰੋ। ਇੱਥੇ ਸਾਡੀ ਜ਼ਿੰਮੇਵਾਰੀ ਆ, ਯੂਨੀਵਰਸਿਟੀ ਪੰਜਾਬ ਦੀ ਆ, ਯੂਨੀਵਰਸਿਟੀ ਪੰਜਾਬੀਆਂ ਦੀ ਆ। ਮੇਰਾ ਨੰਬਰ ਹੈਗਾ ਅਠੱਤਰ ਅਠਾਸੀ ਅਠਵੰਜਾ ਸਤਾਹਠ ਪੰਦਰਾਂ, ਰਮਨ ਮੇਰਾ ਨਾਮ ਆ ਜੀ। ਜਿਹਨੂੰ ਵੀ ਲੋੜ ਪੈਂਦੀ ਆ ਫੋਨ ਕਰੋ। ਪਹਿਲਾ ਨੰਬਰ ਸਾਡੇ ਜਿਹੜੇ ਮਤਲਬ ਕਮੇਟੀ ਵੱਲੋਂ ਤਿੰਨ ਨੰਬਰ ਦਿੱਤੇ ਗਏ ਨੇ, ਉਹ ਦਿੱਤੇ ਹੋਏ ਨੇ।
ਉਹ ਉਹ ਪਹਿਲਾਂ ਦਿੱਤੇ ਹੋਏ
ਇੱਥੇ ਬਾਰ-ਬਾਰ ਇਹ ਕਿਹਾ ਜਾ ਰਿਹਾ ਕਿ ਸਿਰਫ ਸਟੂਡੈਂਟ ਆਉਣਗੇ, ਕੋਈ ਬਾਹਰੋਂ ਨਾ ਆਵੇ। ਇਹ ਅਸੀਂ ਦੱਸ ਦਈਏ, ਬਾਹਰੋਂ ਬੂਰੋਂ ਕੋਈ ਨਹੀਂ। ਜਿਨ੍ਹਾਂ ਦੀ ਜ਼ਮੀਨ ਤੇ ਇਹ ਯੂਨੀਵਰਸਿਟੀ ਬਣੀ ਆ, ਇਹ ਉਹਨਾਂ ਪੁਆਧੀਆਂ ਦੀ, ਉਹਨਾਂ ਪੰਜਾਬੀਆਂ ਦੀ ਆ, ਤੇ ਸਾਰਾ ਪੰਜਾਬ ਆਊਗਾ, ਨਿੱਠ ਕੇ ਆਊਗਾ, ਜੀ ਲਾ ਕੇ ਆਊਗਾ ਤੇ ਦੱਸਣ ਆਊਗਾ ਕਿ ਜਿਹੜਾ ਤੁਹਾਨੂੰ ਵਹਿਮ ਸੀ ਕਿ ਯੂਨੀਵਰਸਿਟੀ ਤੁਹਾਡੀ ਆ, ਯੂਨੀਵਰਸਿਟੀ ਕਿੰਨਾ ਦੀ ਆ, ਇਹਦੇ ਅਸਲ ਵਾਰਸ ਆ ਚੁੱਕੇ ਨੇ। ਹੁਣ ਪਾਸੇ ਹੋ ਜੋ, ਨਹੀਂ ਪਾਸੇ ਕਰਨਾ ਸਾਨੂੰ ਆਉਂਦਾ।
ਸੋ ਧੰਨਵਾਦ। ਸੋ ਇਸ ਵਕਤ ਦੀਆਂ ਜਿਹੜੀਆਂ ਇਹ ਤਸਵੀਰਾਂ, ਬਾਕੀ ਬਣੇ ਰਹੋ ਗੁਰਪ੍ਰੀਤ ਕੋਟਲੀ ਨਾਲ, ਤੁਹਾਨੂੰ ਪਲ ਪਲ ਦੀ ਇੱਥੋਂ ਦੀ ਜਿਹੜੀ ਅਪਡੇਟ ਮੈਂ ਦਿੰਦਾ ਰਹੂੰਗਾ। ਠੀਕ ਹੈ, ਭਾਈ ਅੱਜ ਸਾਉਣ ਦੀ ਰਾਤ ਨਹੀਂ, ਅੱਜ ਜਾਗਣ ਦੀ ਹੈ। ਠੀਕ ਹੈ, ਕਿਉਂਕਿ ਕੱਲ ਨੂੰ ਜਿਹੜਾ ਹੈਗਾ ਪੰਜਾਬ ਦੇ ਜਿਹੜੇ ਰੌਸ਼ਨ ਦਿਮਾਗ ਆ, ਉਹਨਾਂ ਨੇ ਆਪਾਂ ਗੱਲ ਕਰੀਏ ਜਿਹੜਾ ਉਹਦਾ ਪ੍ਰੋਟੈਸਟ ਕਰਨਾ ਤੇ ਆਮ ਆ ਜਿਹੜਾ ਲੋਕਾਂ ਨੇ ਉਹਦਾ ਸਾਥ ਦੇਣਾ। ਸੋ ਆਸ ਕਰਦੇ ਹਾਂ ਕਿ ਤੁਸੀਂ ਆਪਦੇ ਆਪ ਦਾ, ਆਪਦੇ ਬੱਚਿਆਂ ਦਾ, ਆਉਣ ਵਾਲੇ ਜਿਹੜੇ ਸਟੂਡੈਂਟ ਦਾ ਭਵਿੱਖ ਬਚਾਉਣ ਵਾਸਤੇ ਜ਼ਰੂਰ ਜਿਹੜਾ ਹੈਗਾ ਇਸ ਜਿਹੜਾ ਹੈਗਾ ਦੰਗਲ ਦੇ ਵਿੱਚ ਕੁੱਦੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਰਾਤ ਦੇ ਸਾਢੇ ਨੌ ਵਜੇ ਦੇਖਣ ਵਾਸਤੇ ਜ਼ਰੂਰ ਸ਼ੇਅਰ ਕਰ ਦਿਓ, ਦੱਸ ਦਿਓ ਵੀਹ ਵੀਹ ਗਰੁੱਪਾਂ 'ਚ, ਤੜਕੇ ਪਤਾ ਲੱਗਦਾ ਰਹੇ ਕਿ ਮਾਮਲਾ ਜਿਹੜਾ ਹੈਗਾ ਬਹੁਤ ਜ਼ਿਆਦਾ ਇਸ ਵਕਤ ਪੀਕ ਤੇ ਭਖਿਆ ਹੋਇਆ। ਤੇ ਲਗਭਗ ਆਪਾਂ ਗੱਲ ਕਰੀਏ ਇਧਰੋਂ ਮੁੰਡੇ ਜਿਹੜਾ ਹੈਗਾ ਅਹ ਜਿਹੜਾ ਵਿਕਲਾਂਗ ਆ, ਉਹ ਵੀ ਆਏ ਹੋਏ ਆ ਵਿਚਾਰੇ। ਤੇ ਇਧਰਲੇ ਪਾਸੇ ਚੰਡੀਗੜ੍ਹ ਪੁਲਿਸ ਦੀਆਂ ਇਹਨਾਂ ਗੱਡੀਆਂ, ਠੀਕ ਆ, ਰਾਤੀ ਪੁਲਿਸ ਵਾਲਿਆਂ ਦੇ ਤੇ ਅਹ ਜਿਹੜੇ ਹੈਗਾ ਬੁਲਟ ਗੂੰਜਦੇ ਰਹਿੰਦੇ ਸੀ, ਪਰ ਇੱਥੇ ਗੱਡੀਆਂ ਗੂੰਜ ਰਹੀਆਂ ਨੇ। ਫਿਲਹਾਲ ਸ਼ਾਂਤੀ ਦੁਬਾਰਾ ਬਰਕਰਾਰ। ਬਣੇ ਰਹੋ ਗੁਰਪ੍ਰੀਤ ਕੋਹਲੀ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਲਓ। ਜਿਹਨਾਂ ਨੇ ਪੇਜ ਫੋਲੋ ਨਹੀਂ ਕੀਤਾ, ਜਰੂਰ ਕਰ ਲਓ ਜੀ। ਧੰਨਵਾਦ।